ਪ੍ਰਧਾਨ ਜੀ, ਜਿਹੜੀ ਬਾਸਮਤੀ ਪ੍ਰਕਿਰਿਆ Khanna Mandi ਸ਼ੁਰੂ ਹੋ ਚੁੱਕੀ ਹੈ, ਕਿੰਨੀ ਕੁ ਫਸਲ ਆ ਚੁੱਕੀ ਹੈ, ਕੀ ਹਾਲਾਤ?
ਕੱਲ੍ਹ ਤੱਕ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਹੈ, ਇਹ ਝੋਨਾ ਬੜਾ ਬਾਸਮਤੀ ਪੰਦਰਾਂ ਸੌ ਨੌ ਵੈਰਾਈਟੀ ਆ ਰਹੀ ਹੈ ਅਤੇ ਬਾਰਿਸ਼ਾਂ ਕਾਰਨ ਕਰ ਪੈਣ ਕਰਕੇ ਨਾ ਥੋੜ੍ਹੀ ਕੁਆਲਿਟੀ ਜਿਹੜੀ ਹੈਗੀ ਹੈ ਫਰਕ ਹੈ, ਝਾੜ ਵੀ ਘੱਟ ਹੈ। ਜਿਹੜਾ ਰੇਟ ਹੈ ਇਹਦਾ ਅਠਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਵਿਕ ਰਹੀ ਹੈ ਅਤੇ ਆਪਣਾ ਸਵੇਰੇ ਜ਼ਿਮੀਂਦਾਰ ਫਸਲ ਲੈ ਕੇ ਆਉਂਦਾ, ਸ਼ਾਮ ਨੂੰ ਵਿਹਲਾ ਹੋ ਕੇ ਘਰ ਨੂੰ ਚਲੇ ਜਾਂਦਾ। ਅਤੇ ਆਪਣਾ ਇਸ ਵਾਰ ਜਿਹੜੀ ਝਾੜ ਹੈ ਇਹਦਾ ਘਟੂਗਾ, ਪਿਛਲੇ ਸਾਲ ਨਾਲੋਂ ਇਹ ਪੰਜਾਬ ਦੇ ਵਿੱਚ ਜਿਹੜੀ ਬਾਸਮਤੀ ਘਟੂ। ਦੂਜਾ ਗੱਲ ਇਹ ਵੀ ਜੇ ਦੂਜੇ ਝੋਨਾ ਆਪਣਾ ਇਹਦੀ ਸਰਕਾਰੀ ਖਰੀਦ ਸੋਲਾਂ ਤਰੀਕ ਤੋਂ ਸ਼ੁਰੂ ਹੋ ਰਹੀ ਹੈ। ਇਹ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਰ ਤਰ੍ਹਾਂ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਅਤੇ Khanna Mandi ਦੇ ਵਿੱਚ ਵੀ ਆਪਣਾ ਜਿਹੜਾ ਪ੍ਰੋਗਰਾਮ ਹੈ ਸਾਰਾ ਇਹ ਕੰਪਲੀਟ ਕੀਤਾ ਹੋਇਆ, ਕਿਸੇ ਕਿਸਮ ਦੀ ਇੱਥੇ ਕੋਈ ਦਿੱਕਤ ਨਹੀਂ ਹੈ। ਅਤੇ ਸਵੇਰੇ ਜ਼ਿਮੀਂਦਾਰ ਆਊਗਾ ਅਤੇ ਸ਼ਾਮ ਨੂੰ ਵਿਹਲਾ ਹੋ ਕੇ ਬੋਰੀਆਂ ਪਾ ਕੇ ਤੇ ਝੋਨਾ ਘਰ ਨੂੰ ਚਲੇ ਜਾਊਗਾ। ਅਤੇ ਅਸੀਂ ਅਪੀਲ ਕਰਦੇ ਹਾਂ ਆੜ੍ਹਤੀਆਂ ਵੱਲੋਂ, ਪੰਜਾਬ ਦਿਆਂ ਵੱਲੋਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਝੋਨਾ ਹੈ ਸੁੱਕਾ ਲੈ ਕੇ ਆਇਓ ਤਾਂ ਕਿ ਇੱਥੇ ਮੰਡੀ ਦੇ ਵਿੱਚ ਕਿਸੇ ਕੋਈ ਦਾ ਕੋਈ ਲੱਟ ਨਾ ਆਵੇ, ਕੋਈ ਤਕਲੀਫ ਨਾ ਹੋਵੇ। ਅਤੇ ਮੈਂ ਵਿਸ਼ਵਾਸ ਦਿਵਾਉਣਾ ਆਪਣਾ Khanna Mandi ਵੱਲੋਂ ਅਤੇ ਪੰਜਾਬ ਦੇ ਸਾਰੇ ਆੜ੍ਹਤੀਆਂ ਵੱਲੋਂ ਕਿ ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਹਰ ਦਿੱਕਤ ਨਹੀਂ ਆਉਂਦੀ।
Khanna Mandi ਤੇ ਬਾਸਮਤੀ ਦੀ ਪ੍ਰਕਿਰਿਆ ਕਿਸ ਤਰ੍ਹਾਂ ਚੱਲਦੀ ਹੈ?
ਬਾਰਿਸ਼ ਤੋਂ ਕੰਮ ਬਿਲਕੁਲ ਠੀਕ ਚੱਲਦਾ, ਸਾਢੇ ਗਿਆਰਾਂ ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ ਅਤੇ ਆਪਣਾ ਚਾਰ ਵਜੇ ਤੱਕ ਸਾਰੀ ਬੋਲੀ ਕੰਪਲੀਟ ਹੋਣ ਤੋਂ ਬਾਅਦ ਸ਼ਾਮ ਨੂੰ ਜ਼ਿਮੀਂਦਾਰ ਨੂੰ ਵਿਹਲਾ ਕਰਕੇ ਛੇ ਵਜੇ ਤੱਕ ਵਿਹਲਾ ਕਰ ਦਿੱਤਾ।
ਤੇ ਏਸ਼ੀਆ ਦੀ ਸਭ ਤੋਂ ਵੱਡੀ Khanna Mandi ਹੈਗੀ ਹੈ, ਤੇ ਕਿੱਥੋਂ ਕਿੱਥੇ ਵਪਾਰੀ ਆਉਂਦੇ ਨੇ ਖਰੀਦਣ ਲਈ?
ਇੱਥੇ ਖਰੀਦ ਇਹਦੇ ਆਪਣਾ ਇੱਥੇ ਵਪਾਰੀ ਪੰਜਾਬ ਦਾ ਵਪਾਰੀ ਆਉਂਦੇ ਆਉਂਦਾ, ਇੱਥੇ ਹਰਿਆਣੇ ਦੇ ਵਪਾਰੀ ਆਉਂਦਾ ਅਤੇ ਬਾਹਰ ਹੋਰ ਆਲਾ ਹੋਰ ਆਪਣਾ ਸਟੇਟਾਂ ਦੇ ਵਿੱਚੋਂ ਇੱਥੇ ਵਪਾਰੀ ਆਉਂਦਾ ਅਤੇ ਇੱਥੇ ਆਪਣਾ ਕਿਸੇ ਕਿਸਮ ਦੀ ਕੋਈ ਦਿੱਕਤ ਤਕਲੀਫ ਨਹੀਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਾਮ ਕੁਲਦੀਪ ਸਿੰਘ ਹੈ ਜੀ।
ਕਿਹੜੀ ਫਸਲ ਲੈ ਕੇ ਆਏ ਹੋ?
ਫਸਲ ਲੈ ਕੇ ਆਏ ਜੀ ਆਪਾਂ ਪੰਦਰਾਂ ਸੌ ਨੌ।
ਅੱਛਾ। ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ, ਕਿਸ ਤਰ੍ਹਾਂ ਝਾੜ ਹੈਗਾ?
ਕੁਆਲਿਟੀ ਠੀਕ ਹੈ ਜੀ, ਝਾੜ ਝਾੜ ਘੱਟ ਹੈ।
ਝਾੜ ਪੰਦਰਾਂ ਸੋਲਾਂ ਦਾ ਜੀ, ਪੰਦਰਾਂ ਸੋਲਾਂ ਕੁਇੰਟਲ ਦਾ ਏਕੜ ਦਾ।
ਕੀ ਕਹਿਣਾ ਚਾਹੋਗੇ? ਹਾਂਜੀ,
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਸ ਵਾਰ ਮੰਡੀ ਦਾ?
ਠੀਕ ਨਹੀਂ ਲੱਗਦਾ ਜੀ, ਮੰਡੀ ਤਾਂ ਵਧੀਆ ਵੈਸੇ, ਪਰ ਝਾੜ ਘੱਟ ਹੈ ਫਸਲ ਦਾ ਬਹੁਤ ਜ਼ਿਆਦਾ।
ਤੇ ਰੇਟ ਕਿੰਨਾ ਕੁ ਮਿਲ ਰਿਹਾ?
ਰੇਟ ਵੀ ਇਕੱਤੀ ਬੱਤੀ ਸੌ ਰੁਪਏ ਕੁਇੰਟਲ ਵਿਕ ਰਹੀ ਹੈ ਜੀ।
ਤੇ ਪਹਿਲਾਂ ਕੀ ਰੇਟ ਹੁੰਦਾ ਸੀ?
ਪਿਛਲੇ ਸਾਲ ਵੀ ਇਹੀ ਸੀਗਾ ਜੀ, ਬੱਤੀ, ਚੌਂਤੀ, ਤੇਤੀ। ਹਾਂਜੀ।
ਕੀ ਮੰਗ ਕੀ ਕਰਦੇ ਸੀ ਤੁਸੀਂ?
ਬਸ ਮੰਗ ਤਾਂ ਇਹੀ ਕਰਦੇ ਆ ਜੀ, ਜ਼ਿਮੀਂਦਾਰ ਨੂੰ ਭਾਅ ਵਧੀਆ ਮਿਲ ਜਾਵੇ ਅਤੇ ਟਾਈਮ ਸਿਰ ਆਪਣੇ ਘਰ ਨੂੰ ਜਾਵੇ ਜੀ ਅਗਲਾ।
ਤੇ ਸੈਟੀਸਫਾਈਡ ਹੋ ਤੁਸੀਂ ਇਸ ਨੂੰ ਲੈ ਕੇ?
ਹੈਂਜੀ?
ਮੈਂ ਸੈਟੀਸਫਾਈਡ ਹੈਗਾ ਤੁਸੀਂ?
ਮੈਂ ਇੰਨਾ ਨਹੀਂ ਪੜ੍ਹਿਆ ਨਹੀਂ ਹੋਇਆ ਜੀ।
ਸੰਤੁਸ਼ਟ
ਸੰਤੁਸ਼ਟ ਹੋ
ਹਾਂ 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 ਠੀਕ ਹੈ ਜੀ, ਬਸ ਕਿਰਪਾ ਮਹਾਰਾਜ ਦੀ, ਜਿਹੜਾ ਕੁਛ ਦਿੰਦਾ ਪਰਮਾਤਮਾ ਠੀਕ ਹੈ।
ਹੈਗਾ ਤੁਸੀਂ ਮਤਲਬ?
ਤੁਹਾਨੂੰ ਕੀ ਲੱਗਦਾ ਵੀ ਬਾਸਮਤੀ ਦੀ ਜਿਹੜੀ ਫਸਲ ਹੈ, ਇਸ ਵਾਰੀ ਘਾਟੇ ਦਾ ਸੌਦਾ ਤਾਂ ਨਹੀਂ?
ਸੌਦਾ ਘਾਟੇ ਦਾ ਹੀ ਹੈ ਜੀ, ਝਾੜ ਬਹੁਤ ਘੱਟ ਹੈ ਫਸਲ ਦਾ, ਜ਼ਿਮੀਂਦਾਰ ਨੂੰ ਓਨਾ ਮੁਨਾਫਾ ਨਹੀਂ ਮਿਲਣਾ ਹੈਗਾ।
ਕਿੰਨਾ ਕੁ ਘਾਟਾ ਪਿਛਲੀ ਵਾਰੀ ਨਾਲੋਂ?
ਪਿਛਲੀ ਵਾਰ ਨਾਲੋਂ ਜੀ ਪੰਜ ਛੇ ਕੁਇੰਟਲ ਦਾ ਫਰਕ ਹੈ ਜੀ ਘੱਟੋ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੱਜਣ ਸਿੰਘ ਜੀ।
ਅਹ ਕਿਹੜੀ ਫਸਲ ਲੈ ਕੇ ਆਏ ਸਰ?
ਬਾਸਮਤੀ ਜੀ।
ਕਿਸ ਤਰ੍ਹਾਂ ਦਾ ਝਾੜ ਤੇ ਕੁਆਲਿਟੀ ਕਿਸ ਤਰ੍ਹਾਂ ਦੀ ਹੈ?
ਕੁਆਲਿਟੀ ਠੀਕ ਹੈ, ਝਾੜ ਘੱਟ ਨੇ, ਰੇਟ ਠੀਕ ਹੈ। ਰੇਟ ਤਿੰਨ ਹਜ਼ਾਰ ਤੋਂ ਬੱਤੀ ਸੌ, ਸਾਢੇ ਬੱਤੀ ਸੌ ਤੱਕ ਰੇਟ ਲੱਗ ਜਾਂਦਾ ਵਧੀਆ ਕੁਆਲਿਟੀ ਦਾ। ਝਾੜ ਬਰਸਾਤਾਂ ਕਰਕੇ ਡਾਊਨ ਆ ਗਿਆ।
ਕਿੰਨਾ ਫਰਕ ਆ ਪਹਿਲਾਂ ਨਾਲੋਂ ਝਾੜ ਨਾਲੋਂ?
ਪਹਿਲਾਂ ਨਾਲੋਂ ਹੈਗਾ ਜੀ ਪੰਜ ਕੁਆਂਟਲ ਏਕੜ ਮਗਰ, ਇੱਕ ਏਕੜ ਮਗਰ ਚਾਰ ਪੰਜ ਹੈ ਜੀ।
ਮੰਡੀ ਦੇ ਪ੍ਰਬੰਧ ਕਿੱਦਾਂ?
ਮੰਡੀ ਦਾ ਪ੍ਰਬੰਧ
ਮੰਡੀ ਦੇ ਪ੍ਰਬੰਧ ਠੀਕ ਨੇ ਜੀ ਖੰਨਾ ਦੇ।
ਤੇ ਕਿਸ ਤਰ੍ਹਾਂ ਲੱਗਦਾ ਕਿ ਇਸ ਵਾਰ ਜਿਹੜੇ ਰੇਟ ਹੈ ਬਿਲਕੁਲ ਸੰਤੁਸ਼ਟ ਹੋ ਤੁਸੀਂ?
ਰੇਟ ਤਾਂ ਠੀਕ ਨੇ ਬਾਸਮਤੀ ਦੇ।
ਹਮ। ਪਿਛਲੇ ਨਾਲੋਂ ਹੁਣ ਦਾ ਕਿੰਨਾ ਕੁ ਫਰਕ ਹੈਗਾ?
ਹਾਂ, ਪਿਛਲੇ ਸਾਲ ਨਾਲੋਂ ਹੈਗਾ ਚਾਰ ਪੰਜ ਸੌ ਰੁਪਏ ਫਰਕ। ਹਾਂ, ਪਿਛਲੇ ਸਾਲ
ਕੀ ਕੀ ਰੀਜ਼ਨ ਕੀ ਹੈ ਇਸ ਦਾ?
ਵੀ ਜਦੋਂ ਫਸਲ ਘੱਟ ਜਾਂਦੀ ਹੈ ਜੀ, ਰੇਟ ਵੱਧ ਜਾਂਦਾ ਹੈ। ਕੋਈ ਵੀ ਚੀਜ਼ ਹੈ, ਜਦੋਂ ਫਸਲ ਦੀ ਕੋਈ ਡਿਮਾਂਡ ਵੱਧ ਜਾਂਦੀ ਹੈ। ਅੱਗੇ ਹੁਣ ਜਿਉਂ ਜਿਉਂ ਸੀਜ਼ਨ ਚੱਲੂ, ਜਦੋਂ ਪਤਾ ਲੱਗੂਗਾ ਵੀ ਫਸਲ ਦੀ ਡਿਮਾਂਡ ਕਿੰਨੀ ਕੁ ਹੈ। ਜੇ ਸ਼ੁਰੂਆਤ ਹੋਈ ਹੈ।
ਤੁਹਾਨੂੰ ਕੀ ਲੱਗਦਾ ਵੀ ਬਾਸਮਤੀ ਦਾ ਇਸ ਵਾਰੀ ਘਾਟੇ ਦਾ ਸੌਦਾ ਜਾਂ ਠੀਕ ਹੈ?
ਇਹ ਸਮਤਲੇ ਹੈ ਜੀ। ਹੁਣ ਜਿਵੇਂ ਝਾੜ ਘੱਟ ਗਿਆ ਜੀ, ਝਾੜ ਅਠਾਰਾਂ ਉੱਨੀ ਕੁਇੰਟਲ ਦਾ ਰਹਿ ਗਿਆ, ਉਹੀ ਸੱਠ ਹਜ਼ਾਰ ਦੀ ਰਹਿ ਗਈ ਏਕੜ, ਜਿੱਥੇ ਅੱਸੀ ਅੱਸੀ ਹਜ਼ਾਰ ਏਕੜ ਹੁੰਦੀ ਸੀ।
ਕੀ ਕੀ ਲੱਗਦਾ ਬਰਸਾਤਾਂ ਨੂੰ ਲੈ ਕੇ ਇਸ ਕਰਕੇ ਇਸ ਤਰ੍ਹਾਂ ਦੀ
ਹਾਂ, ਸਾਨੂੰ ਤਾਂ ਇਹੀ ਲੱਗ ਰਿਹਾ ਜਿਵੇਂ ਬਰਸਾਤਾਂ ਜ਼ਿਆਦਾ ਹੋਣ ਕਰਕੇ ਝਾੜ ਘਟਿਆ ਨੇ।
ਕੀ ਕਰਦੇ ਨੇ?
ਮੰਗ ਤਾਂ ਕੀ ਕਹਿੰਦੇ, ਹੁਣ ਸਰਕਾਰ ਨੇ ਤਾਂ ਸਾਨੂੰ ਕੀ ਦੇਣਾ ਹੈ? ਸਰਕਾਰ ਤਾਂ ਹੜ੍ਹਾਂ ਵਾਲਿਆਂ ਨੂੰ ਦੇ ਦੇਵੇ, ਉਹੀ ਬਹੁਤ ਹੈ। ਜਿੱਥੇ ਹੜ੍ਹ ਪੀੜਤਾਂ ਨਾਲ ਇੰਨਾ ਦਾ ਪਿਆ, ਉੱਥੇ ਹੀ ਦਿੱਤਾ ਜਾਵੇ।
ਔਰ ਮੰਡੀ ਦੇ ਇੰਤਜ਼ਾਮ ਕਿੱਦਾਂ ਦੇ?
ਮੰਡੀ ਦੇ ਠੀਕ ਨੇ।
ਜੀ, ਕੀ ਨਾਮ ਹੈ ਆਪਣਾ?
ਸਵਰਨ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਰਾਮਗੜ੍ਹ ਤੋਂ ਜੀ।
ਕੀ ਲੈ ਕੇ ਆਏ ਹੋ ਸਰ?
ਜੀਰੀ ਲੈ ਕੇ ਆਏ ਸੀਗੇ ਬਾਸਮਤੀ ਜੀ।
ਤੇ ਕਿਸ ਤਰ੍ਹਾਂ ਝਾੜ ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਝਾੜ ਠੀਕ ਠੀਕ ਆ ਜੀ, ਰੇਟ ਵਧੀਆ ਜੀ।
ਇਹ ਠੀਕ ਨਹੀਂ ਹੈ?
ਹਾਂ ਜੀ, ਰੇਟ ਠੀਕ ਮਿਲ ਰਿਹਾ ਜੀ।
ਤੇ ਪਿਛਲੇ ਨਾਲੋਂ ਤਾਂ ਹੁਣ ਬਾਅਦ ਰੇਟ ਦਾ ਕਿੰਨਾ ਡਿਫਰੈਂਟ ਹੈਗਾ?
ਰੇਟ ਦਾ ਹੈਗਾ ਜੀ ਤਿੰਨ ਚਾਰ ਸੌ ਰੁਪਈਆ ਪਲੱਸ ਆ ਜੀ।
ਕੀ ਰੀਜ਼ਨ ਕੀ ਹੈ?
ਰੀਜਨ ਜਦੋਂ ਅਹ, ਬਾਸਮਤੀ ਘੱਟ ਜਾਂਦੀ ਹੈ ਜੀ, ਉਦੋਂ ਰੇਟ ਅਪ ਹੋ ਜਾਂਦਾ ਜੀ, ਵੱਧ ਜਾਂਦਾ ਜੀ। ਜੇ ਬਾਹਰ ਡਿਮਾਂਡ ਹੋਵੇ ਤਾਂ ਵੱਧ ਜਾਂਦਾ ਜੀ। ਫਿਰ ਹੈ ਜੀ, ਝਾੜ ਦਾ ਹੈਗਾ ਜੀ ਤਿੰਨ ਚਾਰ ਕੁਇੰਟਲ ਦਾ ਫਰਕ ਜੀ।
ਕਾ- ਕਾਰਨ ਕੀ ਹੈ ਇਹਦਾ?
ਕਾਰਨ ਇਹਦਾ ਬਰਸਾਤ ਵੱਧ ਹੋਣ ਕਰਕੇ ਹੀ ਹੋਇਆ ਜੀ। ਜਿਹੜੀ ਨਿਸਾਰੇ ਦੇ ਟਾਈਮ ਮੀਂਹ ਪੈਣ ਲੱਗ ਗਿਆ, ਇਹਦੇ ਕਰਕੇ ਹੋਇਆ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਨਾਮ ਵੀਰੇ ਭਗਵੰਤ ਸਿੰਘ ਹੈ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਜਟਾਣਾ ਨੀਵਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਲੈ ਕੇ ਆਏ ਹੋ?
ਮੈਂ ਜੀ ਆਪਣੇ ਪੰਦਰਾਂ ਸੌ ਲੈ ਕੇ ਆਇਆ ਜੀ।
ਕਿਸ ਤਰ੍ਹਾਂ ਦਾ ਝਾੜ ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਨਹੀਂ, ਕੁਆਲਿਟੀ ਦਾ ਦੇਖੋ ਜੀ, ਮੀਂਹ ਕਰਕੇ ਐਤਕੀ ਥੋੜ੍ਹਾ ਫਰਕ ਹੈ, ਝਾੜ ਦਾ ਵੀ ਪਿੱਛੇ ਨਾਲੋਂ ਫਰਕ ਹੈ। ਪਿੱਛੇ ਸੀਗਾ ਪੱਚੀ ਛੱਬੀ ਕੁਆਂਟਲ ਦਾ, ਐਤਕੀ ਵੀਹ ਦੇ ਅੱਟੇ ਸੱਟੇ ਹੈ, ਪਰ ਉਹ ਜਿਹਾ ਐਤਕੀ ਰੇਟ ਸਾਨੂੰ ਥੋੜ੍ਹਾ ਵਧੀਆ ਮਿਲ ਰਿਹਾ, ਰੇਟ ਇਕੱਤੀ ਸੌ ਬੱਤੀ ਸੌ ਲੱਗ ਰਿਹਾ। ਪਿਛਲੇ ਸਾਲ ਛੱਬੀ ਸੌ ਰੇਟ ਦਾ ਇਸੇ ਚੀਜ਼ ਦਾ, ਯਾਨੀ ਪਿੱਛੇ ਨਾਲੋਂ ਫਿਰ ਵੀ ਐਤਕੀ ਚਲੋ ਜੇ ਝਾੜ ਘੱਟ ਆ ਤਾਂ ਰੇਟ ਵੱਧ ਹੈ।
ਕਿਸ ਤਰ੍ਹਾਂ ਸੰਤੁਸ਼ਟ ਆ ਤੁਸੀਂ?
ਨਹੀਂ, ਸੰਤੁਸ਼ਟ ਹੈ ਜੀ, ਹੋਰ ਹੁਣ ਕੁਦਰਤ ਮੂਹਰੇ ਕਿਆ ਕਰ ਸਕਦੇ ਹਾਂ ਜੀ, ਜੋ ਪਰਮਾਤਮਾ ਨੇ ਦਿੱਤਾ ਵਧੀਆ ਹੈ ਜੀ।
ਇਹ ਬਰਸਾਤਾਂ ਹੋਣ ਕਾਰਨ ਇਸ ਤਰ੍ਹਾਂ
ਬਰਸਾਤਾਂ ਨੇ ਬਹੁਤ ਘਾਟਾ ਪਾਇਆ ਜੀ, ਜਿਹੜਾ ਕਾਲਾ ਦਾਣਾ ਹੋਇਆ ਸਾਡੀ ਜੀਰੀ 'ਚ, ਇਹ ਸਿਰਫ ਬਰਸਾਤ ਦੀ ਦੇਣ ਹੈ। ਚਲੋ ਪਰਮਾਤਮਾ ਮੂਹਰੇ ਕਰ ਵੀ ਕੁਛ ਨਹੀਂ ਸਕਦੇ, ਜਿਹੜਾ ਉੱਧਰਲਾ ਏਰੀਆ ਉਹਦੇ ਨਾਲੋਂ ਤਾਂ ਫਿਰ ਵੀ ਆਪਾਂ ਬਹੁਤ ਸੈੱਟ ਹੈ, ਜਿਹਨਾਂ ਕੋਲ ਕੁਛ ਵੀ ਨਹੀਂ ਰਿਹਾ।
ਮੰਡੀ ਦੇ ਪ੍ਰਬੰਧ ਕਿੱਦਾਂ ਦੇ ਲੱਗਦੇ ਆ?
ਮੰਡੀ ਦਾ ਪ੍ਰਬੰਧ ਬਹੁਤ ਵਧੀਆ ਜੀ, ਸੁਬਾਹ ਆਏ ਸੀਗੇ, ਚਲੋ ਪੱਖਾ ਵਗੈਰਾ ਲੱਗ ਗਿਆ ਜੀ, ਭਾਅ ਵੀ ਲੱਗ ਗਿਆ, ਹੋ ਸਕਦਾ ਟਾਈਮ ਸਿਰ ਵਿਹਲੇ ਹੋ ਜਾਈਏ।
ਬਾਈ ਠੀਕ ਹੈ।
ਸਾਫ਼ ਸਫਾਈ ਬਹੁਤ ਵਧੀਆ ਜੀ, ਵਧੀਆ ਹੈ।
ਹਾਂ।
ਪੀਣ ਵਾਲੇ ਪਾਣੀ ਦਾ ਹੈ ਜੀ ਪ੍ਰਬੰਧ ਹੈ।
ਪ੍ਰਧਾਨ ਜੀ, ਜਿਹੜੀ ਬਾਸਮਤੀ ਦੀ ਪ੍ਰਕਿਰਿਆ Khanna Mandi ਸ਼ੁਰੂ ਹੋ ਚੁੱਕੀ ਹੈ, ਕਿੰਨੀ ਕੁ ਫਸਲ ਆ ਚੁੱਕੀ ਹੈ, ਕੀ ਹਾਲਾਤ?
ਕੱਲ੍ਹ ਤੱਕ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਹੈ, ਇਹ ਝੋਨਾ ਆਪਣਾ ਬਾਸਮਤੀ ਪੰਦਰਾਂ ਸੌ ਨੌ ਵੈਰਾਈਟੀ ਆ ਰਹੀ ਹੈ ਅਤੇ ਬਾਰਿਸ਼ਾਂ ਕਾਰਨ ਕਰ ਪੈਣ ਕਰਕੇ ਨਾ ਥੋੜ੍ਹੀ ਕੁਆਲਿਟੀ ਜਿਹੜੀ ਹੈਗੀ ਹੈ ਫਰਕ ਹੈ, ਝਾੜ ਵੀ ਘੱਟ ਹੈ। ਜਿਹੜਾ ਰੇਟ ਹੈ ਇਹਦਾ ਅਠਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ 'ਚ ਵਿਕ ਰਹੀ ਹੈ। ਅਤੇ ਆਪਣਾ ਸਵੇਰੇ ਜ਼ਿਮੀਂਦਾਰ ਫਸਲ ਲੈ ਕੇ ਆਉਂਦਾ, ਸ਼ਾਮ ਨੂੰ ਵਿਹਲਾ ਹੋ ਕੇ ਘਰੋਂ ਚਲੇ ਜਾਂਦਾ। ਅਤੇ ਆਪਣਾ ਇਸ ਵਾਰ ਜਿਹੜੀ ਝਾੜ ਹੈ ਇਹਦਾ ਘਟੂਗਾ, ਪਿਛਲੇ ਸਾਲ ਨਾਲੋਂ ਇਹ ਪੰਜਾਬ ਦੇ ਵਿੱਚ ਜਿਹੜੀ ਬਾਸਮਤੀ ਘਟੂ। ਦੂਜਾ ਗੱਲ ਇਹ ਵੀ ਜੇ ਦੂਜੇ ਝੋਨਾ ਆਪਣਾ, ਇਹਦੀ ਸਰਕਾਰੀ ਖਰੀਦ ਸੋਲਾਂ ਤਰੀਕ ਤੋਂ ਸ਼ੁਰੂ ਹੋ ਰਹੀ ਹੈ। ਇਹ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਰ ਤਰ੍ਹਾਂ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਅਤੇ Khanna Mandi ਦੇ ਵਿੱਚ ਵੀ ਆਪਣਾ ਜਿਹੜਾ ਪ੍ਰੋਗਰਾਮ ਹੈ ਸਾਰਾ ਇਹ ਕੰਪਲੀਟ ਕੀਤਾ ਹੋਇਆ, ਕਿਸੇ ਕਿਸਮ ਦੀ ਇੱਥੇ ਕੋਈ ਦਿੱਕਤ ਨਹੀਂ ਹੈ। ਅਤੇ ਸਵੇਰੇ ਜ਼ਿਮੀਂਦਾਰ ਆਊਗਾ, ਅਤੇ ਸ਼ਾਮ ਨੂੰ ਵਿਹਲਾ ਹੋ ਕੇ ਬੋਰੀਆਂ ਪਾ ਕੇ ਤੇ ਝੋਨਾ ਘਰ ਨੂੰ ਚਲਿਆ ਜਾਊਗਾ। ਅਤੇ ਅਸੀਂ ਅਪੀਲ ਕਰਦੇ ਹਾਂ ਆੜ੍ਹਤੀਆਂ ਵੱਲੋਂ, ਪੰਜਾਬ ਦਿਆਂ ਵੱਲੋਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਝੋਨਾ ਹੈ ਸੁੱਕਾ ਲੈ ਕੇ ਆਇਓ, ਤਾਂ ਕਿ ਇੱਥੇ ਮੰਡੀ ਦੇ ਵਿੱਚ ਕਿਸੇ ਕੋਈ ਦਾ ਲੱਟ ਨਾ ਆਵੇ, ਕੋਈ ਤਕਲੀਫ ਨਾ ਹੋਵੇ। ਅਤੇ ਮੈਂ ਵਿਸ਼ਵਾਸ ਦਿਵਾਉਣਾ ਆਪਣਾ Khanna Mandi ਵੱਲੋਂ ਅਤੇ ਪੰਜਾਬ ਦੇ ਸਾਰੇ ਆੜ੍ਹਤੀਆਂ ਵੱਲੋਂ ਕਿ ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਹਰ ਦਿੱਕਤ ਨਹੀਂ ਆਊਗੀ।
Khanna Mandi 'ਚ ਬਾਸਮਤੀ ਦੀ ਪ੍ਰਕਿਰਿਆ ਕਿਸ ਤਰ੍ਹਾਂ ਚੱਲ ਰਹੀ ਹੈ?
ਭਾਰਤ ਵਜੇ ਕੰਮ ਬਿਲਕੁਲ ਠੀਕ ਚੱਲਦਾ, ਸਾਢੇ ਗਿਆਰਾਂ ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ ਅਤੇ ਆਪਣਾ ਚਾਰ ਵਜੇ ਤੱਕ ਸਾਰੀ ਬੋਲੀ ਕੰਪਲੀਟ ਹੋਣ ਤੋਂ ਬਾਅਦ ਸ਼ਾਮ ਨੂੰ ਜ਼ਿਮੀਂਦਾਰ ਨੂੰ ਵਿਹਲਾ ਕਰਕੇ ਛੇ ਵਜੇ ਤੱਕ ਵਿਹਲਾ ਕਰ ਦਿੱਤਾ।
ਤੇ ਏਸ਼ੀਆ ਦੀ ਸਭ ਤੋਂ ਵੱਡੀ Khanna Mandi ਹੈਗੀ ਹੈ, ਤੇ ਕਿੱਥੋਂ ਕਿੱਥੇ ਵਪਾਰੀ ਆਉਂਦੇ ਨੇ ਖਰੀਦਣ ਲਈ?
ਇੱਥੇ ਖਰੀਦ ਇਹਦੇ ਆਪਣਾ ਇੱਥੇ ਵਪਾਰੀ ਪੰਜਾਬ ਦਾ ਵਪਾਰੀ ਆਉਂਦੇ ਆਉਂਦਾ, ਇੱਥੇ ਹਰਿਆਣੇ ਦੇ ਵਪਾਰੀ ਆਉਂਦਾ ਅਤੇ ਬਾਹਰ ਹੋਰ ਆਣਾ ਹੋਰ ਆਪਣਾ ਸਟੇਟਾਂ ਦੇ ਵਿੱਚੋਂ ਇੱਥੇ ਵਪਾਰੀ ਆਉਂਦਾ ਅਤੇ ਇੱਥੇ ਆਪਣਾ ਕਿਸੇ ਕਿਸਮ ਦੀ ਕੋਈ ਦਿੱਕਤ ਤਕਲੀਫ ਨਹੀਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਾਮ ਕੁਲਦੀਪ ਸਿੰਘ ਹੈ ਜੀ।
ਕਿਹੜੀ ਫਸਲ ਲੈ ਕੇ ਆਏ ਹੋ?
ਫਸਲ ਲੈ ਕੇ ਆਏ ਜੀ ਆਪਾਂ ਪੰਦਰਾਂ ਸੌ ਨੌ।
ਅੱਛਾ। ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ, ਕਿਸ ਤਰ੍ਹਾਂ ਝਾੜ ਹੈਗਾ?
ਕੁਆਲਿਟੀ ਠੀਕ ਹੈ ਜੀ, ਝਾੜ ਝਾੜ ਘੱਟ ਹੈ। ਝਾੜ ਪੰਦਰਾਂ ਸੋਲਾਂ ਦਾ ਜੀ, ਪੰਦਰਾਂ ਸੋਲਾਂ ਕੁਇੰਟਲ ਦਾ ਏਕੜ ਦਾ।
ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਹਾਂਜੀ,
ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਸ ਵਾਰ ਮੰਡੀ?
ਠੀਕ ਨਹੀਂ ਲੱਗਦਾ ਜੀ, ਮੰਡੀ ਤਾਂ ਵਧੀਆ ਵੈਸੇ, ਪਰ ਝਾੜ ਘੱਟ ਹੈ ਫਸਲ ਦਾ ਬਹੁਤ ਜ਼ਿਆਦਾ।
ਤੇ ਰੇਟ ਕਿੰਨਾ ਕੁ ਮਿਲ ਰਿਹਾ?
ਰੇਟ ਵੀ ਇਕੱਤੀ ਬੱਤੀ ਸੌ ਰੁਪਏ ਕੁਇੰਟਲ ਵਿਕ ਰਹੀ ਹੈ ਜੀ।
ਤੇ ਪਹਿਲਾਂ ਕੀ ਰੇਟ ਹੁੰਦਾ ਸੀ?
ਪਿਛਲੇ ਸਾਲ ਵੀ ਇਹੀ ਸੀਗਾ ਜੀ, ਬੱਤੀ, ਚੌਂਤੀ, ਤੇਤੀ। ਹਾਂਜੀ।
ਕੀ ਮੰਗ ਕੀ ਕਰਦੇ ਸੀ ਤੁਸੀਂ?
ਬਸ ਮੰਗ ਤਾਂ ਇਹੀ ਕਰਦੇ ਆ ਜੀ, ਜ਼ਿਮੀਂਦਾਰ ਨੂੰ ਭਾਅ ਵਧੀਆ ਮਿਲ ਜਾਵੇ ਅਤੇ ਟਾਈਮ ਸਿਰ ਆਪਣੇ ਘਰ ਨੂੰ ਜਾਵੇ ਜੀ ਅਗਲਾ।
ਤੇ ਸੈਟੀਸਫਾਈਡ ਹੋ ਤੁਸੀਂ ਚੀਜ਼ ਲੈ ਕੇ?
ਹੈਂਜੀ?
ਮੈਂ ਸੈਟੀਸਫਾਈਡ ਹੈਗਾ ਤੁਸੀਂ?
ਮੈਂ ਇੰਨਾ ਨਹੀਂ ਪੜ੍ਹਿਆ ਨਹੀਂ ਹੋਇਆ ਜੀ।
ਸੰਤੁਸ਼ਟ ਹੋ
ਸੰਤੁਸ਼ਟ ਹੈਗਾ ਤੁਸੀਂ? ਮੈਂ ਕਿਹਾ ਹਾਂਜੀ।
ਹਾਂ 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 ਠੀਕ ਹੈ ਜੀ, ਬਸ ਕਿਰਪਾ ਮਹਾਰਾਜ ਦੀ, ਜਿਹੜਾ ਕੁਛ ਦਿੰਦਾ ਪਰਮਾਤਮਾ ਠੀਕ ਹੈ।
ਤੁਹਾਨੂੰ ਕੀ ਲੱਗਦਾ ਵੀ ਬਾਸਮਤੀ ਦੀ ਜਿਹੜੀ ਫਸਲ ਹੈ ਇਸ ਵਾਰੀ ਘਾਟੇ ਦਾ ਸੌਦਾ ਤਾਂ ਨਹੀਂ?
ਸੌਦਾ ਘਾਟੇ ਦਾ ਹੀ ਹੈ ਜੀ, ਝਾੜ ਬਹੁਤ ਘੱਟ ਹੈ ਫਸਲ ਦਾ, ਜ਼ਿਮੀਂਦਾਰ ਨੂੰ ਓਨਾ ਮੁਨਾਫਾ ਨਹੀਂ ਮਿਲਣਾ ਹੈਗਾ।
ਕਿੰਨਾ ਕੁ ਘਾਟਾ ਪਿਛਲੀ ਵਾਰੀ ਨਾਲੋਂ?
ਪਿਛਲੀ ਵਾਰ ਨਾਲੋਂ ਜੀ ਪੰਜ ਛੇ ਕੁਇੰਟਲ ਦਾ ਫਰਕ ਹੈ ਜੀ ਘੱਟੋ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੱਜਣ ਸਿੰਘ ਜੀ।
ਅਹ ਕਿਹੜੀ ਫਸਲ ਲੈ ਕੇ ਆਏ ਹੋ ਸਰ?
ਬਾਸਮਤੀ ਜੀ।
ਕਿਸ ਤਰ੍ਹਾਂ ਦਾ ਝਾੜ ਤੇ ਕੁਆਲਿਟੀ ਕਿਸ ਤਰ੍ਹਾਂ ਦੀ ਹੈ?
ਕੁਆਲਿਟੀ ਠੀਕ ਹੈ, ਝਾੜ ਘੱਟ ਨੇ, ਰੇਟ ਠੀਕ ਹੈ। ਰੇਟ ਤਿੰਨ ਹਜ਼ਾਰ ਤੋਂ ਬੱਤੀ ਸੌ, ਸਾਢੇ ਬੱਤੀ ਸੌ ਤੱਕ ਰੇਟ ਲੱਗ ਜਾਂਦਾ ਵਧੀਆ ਕੁਆਲਿਟੀ ਦਾ। ਝਾੜ ਬਰਸਾਤਾਂ ਕਰਕੇ ਡਾਊਨ ਆ ਗਿਆ।
ਕਿੰਨਾ ਫਰਕ ਆ ਪਹਿਲਾਂ ਨਾਲੋਂ ਝਾੜ ਨਾਲੋਂ?
ਪਹਿਲਾਂ ਨਾਲੋਂ ਹੈਗਾ ਜੀ ਪੰਜ ਕੁਆਂਟਲ ਏਕੜ ਮਗਰ, ਇੱਕ ਏਕੜ ਮਗਰ ਚਾਰ ਪੰਜ ਹੈ ਜੀ।
ਮੰਡੀ ਦੇ ਪ੍ਰਬੰਧ ਕਿੱਦਾਂ?
ਮੰਡੀ ਦਾ ਪ੍ਰਬੰਧ?
ਮੰਡੀ ਦੇ ਪ੍ਰਬੰਧ ਠੀਕ ਨੇ ਜੀ ਖੰਨਾ ਦੇ।
ਤੇ ਕਿਸ ਤਰ੍ਹਾਂ ਲੱਗਦਾ ਕਿ ਇਸ ਵਾਰ ਜਿਹੜੇ ਰੇਟ ਹੈ ਬਿਲਕੁਲ ਸੰਤੁਸ਼ਟ ਹੋ ਤੁਸੀਂ?
ਰੇਟ ਤਾਂ ਠੀਕ ਨੇ ਬਾਸਮਤੀ ਦੇ। ਹਾਂ, ਪਿਛਲੇ ਸਾਲ ਨਾਲੋਂ ਹੈਗਾ ਚਾਰ ਪੰਜ ਸੌ ਰੁਪਏ ਫਰਕ।
ਪਿਛਲੇ ਨਾਲੋਂ ਹੁਣ ਦਾ ਕਿੰਨਾ ਕੁ ਫਰਕ ਹੈਗਾ?
ਹਾਂ, ਪਿਛਲੇ ਸਾਲ
ਕੀ ਕੀ ਰੀਜ਼ਨ ਕੀ ਹੈ ਇਸ ਚੀਜ਼ ਦਾ?
ਵੀ ਜਦੋਂ ਫਸਲ ਘੱਟ ਜਾਂਦੀ ਹੈ ਜੀ, ਰੇਟ ਵੱਧ ਜਾਂਦਾ ਹੈ। ਕੋਈ ਵੀ ਚੀਜ਼ ਹੈ, ਜਦੋਂ ਫਸਲ ਦੀ ਕੋਈ ਡਿਮਾਂਡ ਵੱਧ ਜਾਂਦੀ ਹੈ। ਅੱਗੇ ਹੁਣ ਜਿਉਂ ਜਿਉਂ ਸੀਜ਼ਨ ਚੱਲੂ, ਜਦੋਂ ਪਤਾ ਲੱਗੂਗਾ ਇਹ ਫਸਲ ਦੀ ਡਿਮਾਂਡ ਕਿੰਨੀ ਕੁ ਹੈ। ਜੇ ਸ਼ੁਰੂਆਤ ਹੋਈ ਹੈ।
ਤੁਹਾਨੂੰ ਵੀ ਲੱਗਦਾ ਵੀ ਬਾਸਮਤੀ ਦਾ ਇਸ ਵਾਰੀ ਘਾਟੇ ਦਾ ਸੌਦਾ ਜਾਂ ਠੀਕ ਹੈ?
ਇਹ ਸਮਤਲੇ ਹੈ ਜੀ। ਹੁਣ ਜਿਵੇਂ ਝਾੜ ਘੱਟ ਗਿਆ ਜੀ, ਝਾੜ ਅਠਾਰਾਂ ਉੱਨੀ ਕੁਇੰਟਲ ਦਾ ਰਹਿ ਗਿਆ, ਉਹੀ ਸੱਠ ਹਜ਼ਾਰ ਦੀ ਰਹਿ ਗਈ ਏਕੜ, ਜਿੱਥੇ ਅੱਸੀ ਅੱਸੀ ਹਜ਼ਾਰ ਏਕੜ ਹੁੰਦੀ ਸੀ।
ਇਹ ਕੀ ਲੱਗਦਾ ਬਰਸਾਤਾਂ ਨੂੰ ਲੈ ਕੇ ਇਸ ਕਰਕੇ ਇਸ ਤਰ੍ਹਾਂ ਕੀ
ਹਾਂ, ਸਾਨੂੰ ਤਾਂ ਇਹੀ ਲੱਗ ਰਿਹਾ ਜਿਵੇਂ ਬਰਸਾਤਾਂ ਜ਼ਿਆਦਾ ਹੋਣ ਕਰਕੇ ਝਾੜ ਘਟਿਆ ਨੇ।
ਕਰਦੇ ਹੋ?
ਮੰਗ ਤਾਂ ਕੀ ਕਹਿੰਦੇ, ਹੁਣ ਸਰਕਾਰ ਨੇ ਤਾਂ ਸਾਨੂੰ ਕੀ ਦੇਣਾ ਹੈ, ਸਰਕਾਰ ਤਾਂ ਹੜ੍ਹਾਂ ਵਾਲਿਆਂ ਨੂੰ ਦੇ ਦੇਵੇ, ਉਹੀ ਬਹੁਤ ਹੈ। ਜਿੱਥੇ ਹੜ੍ਹ ਪੀੜਤਾਂ ਨਾਲ ਇੰਨਾ ਦਾ ਪਿਆ, ਉੱਥੇ ਹੀ ਦਿੱਤਾ ਜਾਵੇ।
ਔਰ ਮੰਡੀ ਦੇ ਇੰਤਜ਼ਾਮ ਕਿੱਦਾਂ ਦੇ ਆ?
ਮੰਡੀ ਦੇ ਠੀਕ ਨੇ।
ਜੀ, ਕੀ ਨਾਮ ਹੈ ਆਪਣਾ?
ਸਵਰਨ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਰਾਮਗੜ੍ਹ ਤੋਂ ਜੀ।
ਕੀ ਲੈ ਕੇ ਆਏ ਹੋ ਸਰ?
ਜੀਰੀ ਲੈ ਕੇ ਆਏ ਸੀਗੇ ਬਾਸਮਤੀ ਜੀ।
ਤੇ ਕਿਸ ਤਰ੍ਹਾਂ ਝਾੜ ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਝਾੜ ਠੀਕ ਠੀਕ ਆ ਜੀ, ਰੇਟ ਵਧੀਆ ਜੀ।
ਇਹ ਠੀਕ ਨਹੀਂ ਹੈ?
ਹਾਂ ਜੀ, ਰੇਟ ਠੀਕ ਮਿਲ ਰਿਹਾ ਜੀ।
ਤੇ ਪਿਛਲੇ ਨਾਲੋਂ ਤਾਂ ਹੁਣ ਪਰ ਰੇਟ ਦਾ ਕਿੰਨਾ ਡਿਫਰੈਂਟ ਹੈਗਾ?
ਰੇਟ ਦਾ ਹੈਗਾ ਜੀ ਤਿੰਨ ਚਾਰ ਸੌ ਰੁਪਈਆ ਪਲੱਸ ਆ ਜੀ।
ਕੀ ਰੀਜ਼ਨ ਕੀ ਹੈ?
ਰੀਜਨ ਜਦੋਂ ਅਹ, ਬਾਸਮਤੀ ਘਟ ਜਾਂਦੀ ਹੈ ਜੀ, ਉਦੋਂ ਰੇਟ ਅਪ ਹੋ ਜਾਂਦਾ ਜੀ, ਵੱਧ ਜਾਂਦਾ ਜੀ। ਜੇ ਬਾਹਰ ਡਿਮਾਂਡ ਹੋਵੇ ਤਾਂ ਵੱਧ ਜਾਂਦਾ ਜੀ। ਫਿਰ ਹੈ ਜੀ, ਝਾੜ ਦਾ ਹੈਗਾ ਜੀ ਤਿੰਨ ਚਾਰ ਕੁਇੰਟਲ ਦਾ ਫਰਕ ਜੀ।
ਕਾਰਨ ਕੀ ਹੈ ਇਹਦਾ?
ਕਾਰਨ ਇਹਦਾ ਬਰਸਾਤ ਵੱਧ ਹੋਣ ਕਰਕੇ ਹੀ ਹੋਇਆ ਜੀ। ਜਿਹੜੀ ਨਿਸਾਰੇ ਦੇ ਟਾਈਮ ਮੀਂਹ ਪੈਣ ਲੱਗ ਗਿਆ, ਇਹਦੇ ਕਰਕੇ ਹੋਇਆ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਨਾਮ ਵੀਰੇ ਭਗਵੰਤ ਸਿੰਘ ਹੈ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਜਟਾਣਾ ਨੀਵਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਲੈ ਕੇ ਆਏ ਹੋ?
ਮੈਂ ਜੀ ਆਪਣੇ ਪੰਦਰਾਂ ਸੌ ਨਾਲ ਲੈ ਕੇ ਆਇਆ ਜੀ।
ਕਿਸ ਤਰ੍ਹਾਂ ਦਾ ਝਾੜ ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਨਹੀਂ, ਕੁਆਲਿਟੀ ਦਾ ਦੇਖੋ ਜੀ, ਮੀਂਹ ਕਰਕੇ ਐਤਕੀ ਥੋੜ੍ਹਾ ਫਰਕ ਹੈ, ਝਾੜ ਦਾ ਵੀ ਪਿੱਛੇ ਨਾਲੋਂ ਫਰਕ ਹੈ। ਪਿੱਛੇ ਸੀਗਾ ਪੱਚੀ ਛੱਬੀ ਕੁਆਂਟਲ ਦਾ, ਐਤਕੀ ਵੀਹ ਦੇ ਅੱਟੇ ਸੱਟੇ ਹੈ, ਪਰ ਉਹ ਜਿਹਾ ਐਤਕੀ ਰੇਟ ਸਾਨੂੰ ਥੋੜ੍ਹਾ ਵਧੀਆ ਮਿਲ ਰਿਹਾ, ਰੇਟ ਇਕੱਤੀ ਸੌ ਬੱਤੀ ਸੌ ਲੱਗ ਰਿਹਾ। ਪਿਛਲੇ ਸਾਲ ਛੱਬੀ ਸੌ ਰੇਟ ਦਾ ਇਸੇ ਚੀਜ਼ ਦਾ, ਯਾਨੀ ਪਿੱਛੇ ਨਾਲੋਂ ਫਿਰ ਵੀ ਐਤਕੀ ਚਲੋ ਜੇ ਝਾੜ ਘੱਟ ਆ ਤਾਂ ਰੇਟ ਵੱਧ ਹੈ।
ਕਿਸ ਤਰ੍ਹਾਂ ਸੰਤੁਸ਼ਟ ਆ ਤੁਸੀਂ?
ਨਹੀਂ, ਸੰਤੁਸ਼ਟ ਹੈ ਜੀ। ਹੋਰ ਹੁਣ ਕੁਦਰਤ ਮੂਹਰੇ ਕਿਆ ਕਰ ਸਕਦੇ ਹਾਂ ਜੀ, ਜੋ ਪਰਮਾਤਮਾ ਨੇ ਦਿੱਤਾ ਵਧੀਆ ਹੀ ਹੈ ਜੀ।
ਇਹ ਬਰਸਾਤਾਂ ਹੋਣ ਕਾਰਨ ਇਸ ਵਾਰ ਝਾੜ
ਬਰਸਾਤਾਂ ਨੇ ਬਹੁਤ ਘਾਟਾ ਪਾਇਆ ਜੀ। ਜਿਹੜਾ ਕਾਲਾ ਦਾਣਾ ਹੋਇਆ ਸਾਡੀ ਜੀਰੀ 'ਚ, ਇਹ ਸਿਰਫ ਬਰਸਾਤ ਤੋਂ ਦੇਣਾ। ਚਲੋ ਪਰਮਾਤਮਾ ਮੂਹਰੇ ਕਰ ਵੀ ਕੁਛ ਨਹੀਂ ਸਕਦੇ। ਜਿਹੜਾ ਉੱਧਰਲਾ ਏਰੀਆ ਉਹਦੇ ਨਾਲੋਂ ਤਾਂ ਫਿਰ ਵੀ ਆਪਾਂ ਬਹੁਤ ਸੈੱਟ ਹੈ, ਜਿਹਨਾਂ ਕੋਲ ਕੁਛ ਵੀ ਨਹੀਂ ਰਿਹਾ।
ਮੰਡੀ ਦੇ ਪ੍ਰਬੰਧ ਕਿੱਦਾਂ ਦੇ ਲੱਗਦੇ ਆ?
ਮੰਡੀ ਦਾ ਪ੍ਰਬੰਧ ਬਹੁਤ ਵਧੀਆ ਜੀ। ਸੁਬਾਹ ਆਏ ਸੀਗੇ, ਚਲੋ ਪੱਖਾ ਵਗੈਰਾ ਲੱਗ ਗਿਆ ਜੀ, ਭਾਅ ਵੀ ਲੱਗ ਗਿਆ, ਹੋ ਸਕਦਾ ਟਾਈਮ ਸਿਰ ਵਿਹਲੇ ਹੋ ਜਾਈਏ।
ਬਾਈ ਠੀਕ ਹੈ।
ਸਾਫ਼ ਸਫਾਈ ਬਹੁਤ ਵਧੀਆ ਜੀ, ਵਧੀਆ ਹੈ।
ਹਾਂ।
ਪੀਣ ਵਾਲੇ ਪਾਣੀ ਦਾ ਹੈ ਜੀ ਪ੍ਰਬੰਧ ਹੈ।